ਹਾਂਜੀ ਸਰ, ਅੱਜ ਨਗਰ ਕੌਂਸਲ ਦੇ ਵਿੱਚ ਪਹੁੰਚੇ ਹੋ, ਕੀ ਪ੍ਰੋਗਰਾਮ ਹੈ ਇੱਥੇ? ਪ੍ਰਧਾਨ ਚੁਣਿਆ।
ਅੱਜ ਇੱਥੇ ਇੱਕ ਤਾਂ ਬਜਟ ਦੀ ਮੀਟਿੰਗ ਸੀ, ਬਜਟ ਪਾਸ ਕੀਤਾ ਹੈ ਦੋ ਹਜ਼ਾਰ ਪੱਚੀ ਛੱਬੀ ਦਾ, ਤੇ ਇੱਕ ਰੈਗੂਲਰ ਮੀਟਿੰਗ ਸੀ, ਉਹ ਮੀਟਿੰਗ ਅਟੈਂਡ ਕੀਤੀ ਹੈ। ਔਰ ਉਸ ਤੋਂ ਬਾਅਦ ਤੀਸਰਾ ਜਿਹੜਾ ਕੰਮ ਇੱਥੇ ਕੀਤਾ ਅਸੀਂ, ਉਹ ਹੈ ਕਿ ਜਿਹੜੇ ਸਾਡੇ ਸਫਾਈ ਕਰਮਚਾਰੀ ਹਨ, ਇਹਨਾਂ ਦਾ ਸਰਬਸੰਮਤੀ ਨਾਲ ਪ੍ਰਧਾਨ ਦੀ ਚੋਣ ਕੀਤੀ ਗਈ ਹੈ। ਔਰ ਦੀਪਕ ਕੁਮਾਰ ਜੀ ਉਹਦੇ ਪ੍ਰਧਾਨ ਨਿਯੁਕਤ ਕੀਤੇ ਗਏ ਨੇ ਔਰ ਸਾਰੇ ਜਿੰਨੇ ਵੀ ਸਾਡੇ ਭਰਾ ਹਨ ਜਿਹੜੇ ਇਹ ਜ਼ਿੰਮੇਵਾਰੀ ਨਿਭਾ ਰਹੇ ਸਫਾਈ ਸੇਵਕ ਦੇ ਤੌਰ ਤੇ, ਸਾਰਿਆਂ ਨੇ ਇਕਜੁੱਟਤਾ ਦੇ ਨਾਲ ਇਹਨਾਂ ਨੂੰ ਪ੍ਰਧਾਨ ਬਣਾਇਆ ਹੈ ਔਰ ਏਕੇ ਵਿੱਚ ਬੜੀ ਬਰਕਤ ਹੁੰਦੀ ਹੈ। ਮੈਂ ਸਮਝਦਾ ਹਾਂ ਕਿ ਆਪਣੀ ਜ਼ਿੰਮੇਵਾਰੀ ਨੂੰ ਬਹੁਤ ਹੀ ਵਧੀਆ ਢੰਗ ਨਾਲ ਨਿਭਾਉਣਗੇ। ਪਿਛਲੇ ਸਮੇਂ 'ਚ ਵੀ ਇਹ ਬਤੌਰ ਪ੍ਰਧਾਨ ਕੰਮ ਕਰਦੇ ਰਹੇ ਨੇ, ਵਧੀਆ ਇਹਨਾਂ ਨੇ ਕੰਮਕਾਰ ਕੀਤੇ ਨੇ। ਜੋ ਵੀ ਮੰਗਾਂ ਨੇ ਸਮਾਜ ਦੀਆਂ, ਉਹਨਾਂ ਨੂੰ ਇਹ ਉਚੇਚੇ ਤੌਰ ਤੇ ਸਾਡੀ ਜਿਹੜੀ ਪਾਰਟੀ ਦੇ ਆਗੂ ਨੇ, ਐਮ ਸੀ ਸਾਹਿਬ ਖੜ੍ਹੇ ਨੇ, ਅ, ਅਜੇ ਕੁਮਾਰ ਜੀ ਤੇ ਰਜਤ ਜੀ ਖੜ੍ਹੇ ਨੇ ਤੇ ਵਿੱਕੀ ਟਾਂਕ ਜੀ ਖੜ੍ਹੇ ਨੇ, ਔਰ ਇਹ ਸਾਰੇ ਮੇਰੇ ਧਿਆਨ 'ਚ ਲਿਆਉਂਦੇ ਰਹਿੰਦੇ ਨੇ ਔਰ ਜੋ ਜੋ ਵੀ ਲੋੜਾਂ, ਜ਼ਰੂਰਤਾਂ, ਮੰਗਾਂ ਹਨ, ਉਹ ਸਾਰੀਆਂ ਪਹਿਲ ਦੇ ਆਧਾਰ 'ਤੇ ਅਸੀਂ ਹੱਲ ਕਰਦੇ ਹਾਂ ਤਾਂ ਕਿ ਸਾਡੇ ਇਸ ਵਾਲਮੀਕੀ ਸਮਾਜ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਪੇਸ਼ ਨਾ ਆਵੇ।
ਹਾਂਜੀ ਪ੍ਰਧਾਨ ਜੀ, ਅੱਜ ਚੋਣ ਹੋਈ ਹੈ, ਤੁਸੀਂ ਪ੍ਰਧਾਨ ਬਣਾਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਐਮਐਲਏ ਪਹੁੰਚੇ ਨੇ ਇੱਥੇ।
ਹਾਂਜੀ, ਐਮਐਲਏ ਸਾਹਿਬ ਆਏ ਸੀਗੇ ਜੀ, ਨਗਰ ਕੌਂਸਲ 'ਚ ਮੀਟਿੰਗ ਸੀ ਬਜਟ ਦੀ। ਉਸ ਤੋਂ ਬਾਅਦ ਉਹ ਸਾਡੇ ਉਰੇ ਪਹੁੰਚੇ ਜੀ। ਸਾਡੀ ਚੋਣ ਸੀ ਜੀ ਮੁਲਾਜ਼ਮਾਂ ਦੀ। ਕੁਝ ਕੁ ਬੰਦਿਆਂ ਨੇ ਕੁਝ ਸਾਡੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾਕਾਮ ਹੋ ਗਏ। ਸਾਡਾ ਸਮਾਜ ਖੜਾ ਪੂਰਾ, ਵਾਲਮੀਕੀ ਸਮਾਜ ਪੂਰਾ ਦਾ ਪੂਰਾ, ਸਾਡੇ ਲੀਡਰ ਸਾਹਿਬਾਨ ਖੜੇ ਨੇ। ਇਕਜੁੱਟਤਾ ਦਾ ਇਹਨਾਂ ਨੇ ਦਿੱਤਾ ਜੀ ਸਬੂਤ। ਸਾਰੇ ਮੇਰੇ ਨਾਲ ਨੇ ਜੀ ਤੇ ਮੈਂ ਦਿਨ ਰਾਤ ਇਹਨਾਂ ਦੇ ਵਾਸਤੇ ਹਾਜ਼ਰ ਖੜਾ ਜੀ। ਕੋਈ ਵੀ ਕੰਮ ਹੋਵੇ ਇਹਨਾਂ ਦਾ ਜੀ ਪੱਕਿਆਂ ਵਾਲਾ, ਉਹ ਐਮਐਲਏ ਸਾਹਿਬ ਨਾਲ ਗੱਲ ਹੋ ਚੁੱਕੀ ਹੈ ਜੀ। ਤੇ ਨਵੀਂ ਭਰਤੀ ਬਾਰੇ ਸੌ ਬੰਦਾ ਅਸੀਂ ਆਊਟਸੋਰਸ ਤੇ ਰੱਖਣਾ ਜੀ, ਵੀਹ ਸੀਵਰਮੈਨ ਹੋਰ ਨਵੇਂ ਭਰਤੀ ਕਰਾਉਣ ਵਾਸਤੇ।